ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਛੇਹਰਟਾ ਵਿਖੇ ਪਰਮ ਸੰਤ ਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਅਗਵਾਈ ਹੇਠ ਮਹਾਲਕਸ਼ਮੀ ਵਰਤ ਦੀ ਕਥਾ ਸੁਣਾਈ ਗਈ। ਹਰ ਰੋਜ਼ ਗਰੁੜ ਪੁਰਾਣ ਦੀ ਕਥਾ ਸੁਣਾਈ ਜਾ ਰਹੀ ਹੈ। ਇਸ ਦੇ ਨਾਲ ਹੀ ਚਨੇ ਅਤੇ ਪੀਲੇ ਧਾਗੇ ਦੀ ਪੂਜਾ ਕੀਤੀ ਗਈ। ਕਥਾ ਸੁਣਨ ਤੋਂ ਬਾਅਦ ਸਾਰੀਆਂ ਮਹਿਲਾਵਾਂ ਨੇ ਬੇਰੀ ਦੀ ਪੂਜਾ ਕੀਤੀ ਅਤੇ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਆਪਣੇ ਬੱਚਿਆਂ ਦੀ ਲੰਬੀ ਉਮਰ ਲਈ ਪ੍ਰਾਰਥਨਾ ਕੀਤੀ।
ਪੁੱਤ ਦਿੰਦੀ ਹੈ, ਸਭ ਦੀਆਂ ਆਸ਼ਾ ਮੁਰਾਦਾਂ ਪੂਰੀਆਂ ਕਰਦੀ ਹੈ, ਘਰਾਂ ਵਿੱਚ ਲਹਿਰ ਬਹਿਰ ਹੁੰਦੀ ਹੈ, ਸੁੱਖ। ਤੇ ਉਹਨੇ ਉਹ ਬੜਾ ਖੁਸ਼ ਹੋਇਆ, ਉਹਦੇ ਦਿਲ 'ਚ ਕੁਛ ਹੌਸਲਾ ਆਇਆ ਕਿ ਕਹਿੰਦਾ, ਤੁਸੀਂ ਇਹ ਧਾਗੇ ਪੂਜ ਕੇ ਦੋ ਧਾਗੇ ਮੈਨੂੰ ਵੀ ਦੇ ਦਿਓ, ਕਿਉਂਕਿ ਮੇਰੀਆਂ ਰਾਣੀਆਂ। ਉਹਨਾਂ ਨੇ ਧਾਗਾ ਪੂਜ ਕੇ ਉਹਨਾਂ ਨੂੰ ਦੋ ਧਾਗੇ ਦਿੱਤੇ। ਸੋਹਣੀ ਗੰਢੀ।
ਬੇਰੀਏ ਤੈਨੂੰ ਪੱਤ ਲੱਗੇ ਬਥੇਰੇ, ਤੈਨੂੰ ਪੱਤਿਆਂ ਦੀ ਛਾਂ, ਮੈਨੂੰ ਪੁੱਤਾਂ ਦੀ ਛਾਂ, ਪੁੱਤਾਂ ਪੋਤਰਿਆਂ ਦੀ ਛਾਂ। ਜੈਕਾਰਾ ਲక్ష్ਮੀ ਮਾਤਾ ਜੀ ਦਾ ਕੀ ਜੈ।